ਸੰਨੀ, ਥੋੜਾ ਥੋੜਾ ਮਗਰ ਨੂੰ ਆ ਜਾ।
ਹਾਂ, ਕਰਦੇ ਬੰਦ ਹੈ ਜੀ, ਬੰਦ।
ਓਕੇ। ਬਸ ਜੀ, ਬਸ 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 ਜੀ, ਬਸ। ਕਿ ਮੋਗਾ ਦੇ ਡੀਸੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸ਼ਗਨ ਦੀ ਰਸਮ ਵੀ ਜਿਹੜੀ ਹੈਗੀ ਇੱਥੇ ਨਾਲ ਦੀ ਨਾਲ ਜਿਹੜੀ ਹੈਗੀ ਆ ਅਦਾ ਕੀਤੀ ਜਾ ਰਹੀ ਹੈਗੀ ਆ ਔਰ ਐਸਡੀਐਮ ਸਾਹਿਬ ਵੱਲੋਂ ਵੀ ਜਿਹੜਾ ਹੈਗਾ।
ਇੱਕ ਮਿੰਟ ਰੁਕ ਜਾ, ਮੈਂ ਤੈਨੂੰ ਕਰਵਾ ਦੂੰਗਾ।
ਦੇਖ ਰਹੇ ਸੀਗੇ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਕੈਂਪ ਲਗਾਏ ਗਏ ਨੇ, ਪਰ ਅੱਜ ਦਾ ਜਿਹੜਾ ਕੈਂਪ ਹੈਗਾ ਇੱਕ ਯਾਦਗਾਰ ਕੈਂਪ ਜਿਹੜਾ ਹੈਗਾ ਬਣ ਕੇ ਰਹਿ ਜਾਏਗਾ, ਜਦੋਂ ਕਿ ਇੱਕ ਨਵ ਵਿਆਹੇ ਜੋੜੇ ਦੀ ਇੱਕ ਪਾਸੇ ਲਾਵਾਂ ਫੇਰੇ ਹੋਏ ਤੇ ਨਾਲ ਦੀ ਨਾਲ ਹੀ ਜਿਹੜੀ ਉਹਨਾਂ ਦੀ ਵਿਆਹ ਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ। ਮੇਰੇ ਨਾਲ ਇਸ ਵੇਲੇ ਦੁਲਹਾ ਵੀ ਹੈਗੇ ਨੇ, ਦੁਲਹਨ ਹੈਗੇ। ਸਭ ਤੋਂ ਵੱਡੀ ਗੱਲ, ਐਮਐਲਏ ਸਾਹਿਬ ਮੋਗਾ ਦੇ ਇੱਥੇ ਪਹੁੰਚੇ ਹੋਏ ਨੇ, ਡੀਸੀ ਸਾਹਿਬ ਸੀ, ਐਸਡੀਐਮ ਸਾਹਿਬ ਸੀ, ਤਹਿਸੀਲਦਾਰ ਸਾਹਿਬ ਸੀ, ਸਾਰਿਆਂ ਦੀ ਇਹਨਾਂ ਨੂੰ ਜਿਹੜੀ ਹੈਗੀ ਹੈ ਵਧਾਈ ਮਿਲੀ ਹੈ ਔਰ ਨਾਲ ਦੀ ਨਾਲ ਆਸ਼ੀਰਵਾਦ ਵੀ ਮਿਲਿਆ। ਅਸੀਂ ਵੀ ਆਪਣੇ ਵੱਲੋਂ ਇਹਨਾਂ ਜੋੜੀ ਨੂੰ ਆਸ਼ੀਰਵਾਦ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਬੇਟੇ ਕਿਆ ਨਾਮ ਹੈ ਜੀ ਤੁਹਾਡਾ?
ਰਜਨੀ।
ਬੇਟੇ, ਅੱਜ ਸ਼ਾਦੀ ਹੋਈ ਆ, ਬੜੀ ਖੁਸ਼ੀ ਦੀ ਗੱਲ ਆ, ਵਧਾਈਆਂ ਤੁਹਾਨੂੰ। ਨਾਲ ਦੀ ਨਾਲ ਹੀ ਇੱਕ ਹੋਰ ਵਧੀਆ ਕੰਮ ਹੋਇਆ, ਕੀ ਕਹੋਗੇ ਉਹਦੇ ਬਾਰੇ?
ਹਾਂਜੀ, ਇਹਨੂੰ ਬਹੁਤ ਖੁਸ਼ੀ ਹੋਈ ਹੈ ਸਾਨੂੰ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ ਦੀ ਨਾਲ ਹੀ ਸਰਟੀਫਿਕੇਟ ਮਿਲ ਗਿਆ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ ਡੀਸੀ, ਐਮਐਲਏ ਸਾਹਿਬ ਸਾਰੇ ਆਏ ਹੋਏ ਆ, ਉਹਨਾਂ ਦੇ ਨਾਲ ਸਾਨੂੰ ਇਹ ਮੌਕਾ ਮਿਲਿਆ।
ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ ਕਿ ਬਹੁਤ ਵਧੀਆ ਸੋਚ ਹੈ ਉਹਨਾਂ ਦੀ ਕਿ ਨਾਲ ਦੀ ਨਾਲ ਹੀ ਸਾਰਾ ਕੁਛ।
ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਜਦੋਂ ਮੈਰਿਜ ਤੋਂ ਬਾਅਦ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਹੈਗੇ?
ਅਰਾਊਂਡ 3 to 4 months ਲੱਗ ਜਾਂਦੇ ਨੇ, ਬਟ ਇਹ ਕਿ ਸਾਨੂੰ ਨਾਲ ਦੀ ਨਾਲ ਕੁਛ ਘੰਟਿਆਂ ਦੇ ਵਿੱਚ ਹੀ।
ਜਿੱਥੇ 3 ਤੋਂ 4 ਮਹੀਨੇ ਲੱਗਦੇ ਨੇ, ਉੱਥੇ ਮੇਰਾ ਖਿਆਲ ਹੈ ਤੁਹਾਨੂੰ ਅੱਜ 3 ਤੋਂ 4 ਘੰਟੇ ਵੀ ਨਹੀਂ ਲੱਗੇ।
ਹਾਂਜੀ, ਇਸ ਤੋਂ ਵੀ ਘੱਟ ਲੱਗੇ ਆ ਤੇ ਸਾਨੂੰ ਮਿਲ ਗਿਆ ਨਾਲ ਦੀ ਨਾਲ।
ਸਰ, ਤੁਹਾਡਾ ਚਿਹਰੇ ਤੋਂ ਲੱਗ ਰਿਹਾ ਕਿ ਬਹੁਤ ਜ਼ਿਆਦਾ ਖੁਸ਼ੀ, ਵਿਆਹ ਦੀ ਖੁਸ਼ੀ ਤਾਂ ਹੈਗੀ ਹੈਗੀ ਹੈ, ਪਰ ਨਾਲ ਦੀ ਨਾਲ ਹੀ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ ਉਹਦੀ ਜ਼ਿਆਦਾ ਖੁਸ਼ੀ ਲੱਗ ਰਹੀ ਹੈ ਕੁਝ।
ਬਿਲਕੁਲ ਬਿਲਕੁਲ ਜੀ, ਸਾਨੂੰ ਕਚਹਿਰੀਆਂ ਦੇ ਵਿੱਚ ਖੱਜਲ ਨਹੀਂ ਹੋਣਾ ਪਿਆ, ਮੈਂ ਸਿੱਧੀ ਜਿਹੀ ਗੱਲ ਕਵਾਂ। ਸੋ ਬੈਟਰ ਆ ਸਾਨੂੰ ਇੱਥੇ ਹੀ ਸਰਟੀਫਿਕੇਟ ਮਿਲ ਗਿਆ ਤੇ ਨਾ ਸਾਨੂੰ ਜਾਣਾ ਪੈਣਾ।
ਨਹੀਂ, ਪਰ ਹੁਣ ਕਚਹਿਰੀਆਂ 'ਚ ਇੰਨਾ ਖੱਜਲ ਨਹੀਂ ਹੋਣਾ ਪੈਂਦਾ ਗਾ, ਜਲਦੀ ਹੋ ਜਾਂਦੇ ਨੇ ਕੰਮ।
ਨਹੀਂ, ਬਿਲਕੁਲ ਹਾਂਜੀ, ਪਰ ਫਿਰ ਵੀ ਇੰਨੇ ਕੁ ਟਾਈਮ ਤਾਂ ਲੱਗ ਗਿਆ ਨਾ, 2-3 ਘੰਟੇ ਤਾਂ ਕਿਤੇ ਨਹੀਂ ਕੰਮ ਹੁੰਦਾ ਜੀ। ਸੋ ਇਸ ਕਰਕੇ ਹਾਂਜੀ, ਨਹੀਂ, 2 ਘੰਟੇ ਵੀ ਮੈਂ ਕਹਿੰਦਾ ਬਹੁਤ ਜ਼ਿਆਦਾ ਕਹਿ ਤੇ ਤੁਸੀਂ।
ਹਾਂ, ਇੱਥੇ 2 ਘੰਟੇ ਵੀ ਲੱਗੇ ਤੁਹਾਨੂੰ। 2 ਘੰਟੇ ਵੀ ਨਹੀਂ ਲੱਗੇ ਔਰ ਵਿਆਹ ਤੋਂ ਬਾਅਦ ਨਾਲ ਦੀ ਨਾਲ ਰਜਿਸਟ੍ਰੇਸ਼ਨ ਹੋ ਗਈ ਆ। ਆ ਦੇਖੋ, ਇਸ ਵੇਲੇ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਮੈਂ ਇੱਕ ਹੋਰ ਦਿਖਾ ਰਿਹਾ ਹੈਗਾ ਕਿ ਮੋਗਾ ਦੇ ਡੀਸੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸ਼ਗਨ ਦੀ ਰਸਮ ਵੀ ਜਿਹੜੀ ਹੈਗੀ ਇੱਥੇ ਨਾਲ ਦੀ ਨਾਲ ਜਿਹੜੀ ਹੈਗੀ ਆ ਅਦਾ ਕੀਤੀ ਜਾ ਰਹੀ ਹੈਗੀ ਆ ਔਰ ਐਸਡੀਐਮ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਸ਼ਗਨ ਦਿੱਤਾ ਜਾ ਰਿਹਾ, ਡੀ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ, ਐਮਐਲਏ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ। ਗੱਲ ਵੀ ਕਰਾਂਗੇ ਡੀ ਸਾਹਿਬ ਦੇ ਨਾਲ, ਕਿਉਂਕਿ 4 ਘੰਟਿਆਂ ਦਾ ਫੰਕਸ਼ਨ ਔਰ 4 ਘੰਟਿਆਂ ਦੇ ਵਿੱਚ ਜਿਹੜਾ ਹੈਗਾ 2 ਘੰਟਿਆਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਵਿਆਹ ਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ। ਸਰ, ਬੜੀ ਖੁਸ਼ੀ ਦੇ ਮੌਕੇ ਹੈ ਜੀ ਅੱਜ ਇਹ, ਬਹੁਤ ਘੱਟ ਮੌਕੇ ਇਹੋ ਜਿਹੇ ਹੁੰਦੇ ਨੇ।
ਜੀ। ਵਧਾਈਆਂ ਤੁਹਾਨੂੰ।
ਸਾਨੂੰ ਵੀ ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ ਜੀ।
ਇਹਨਾਂ ਨੂੰ ਵਧਾਈਆਂ।
ਤੇ ਸਰ, ਬੜਾ ਵਧੀਆ ਲੱਗਿਆ ਜਦੋਂ ਅੱਜ ਇਸ ਕੈਂਪ ਦੇ ਵਿੱਚ ਜਿਹੜੀ ਹੈਗੀ ਹੈ ਰਜਿਸਟ੍ਰੇਸ਼ਨ ਨਾਲ ਦੀ ਨਾਲ ਹੋਈ ਹੈ ਜੀ।
ਜੀ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈਆਂ ਦਿੰਦਾ, ਨਵੀਂ ਜੋੜੀ ਨੂੰ, ਤੇ ਇਹ ਖੁਸ਼ ਹੋਣਗੇ ਕਿ ਇਹਨਾਂ ਦਾ ਕਾਫੀ ਟਾਈਮ ਲੱਗਣਾ ਸੀਗਾ ਮੈਰਿਜ ਰਜਿਸਟ੍ਰੇਸ਼ਨ ਦੇ ਵਿੱਚ, ਹੁਣੇ ਚੰਦ ਕੁ ਮਿੰਟਾਂ ਦੇ ਵਿੱਚ ਹੀ ਹੋ ਗਈ ਆ। ਅੱਜ ਮਤਲਬ ਹੁਣੇ ਹੀ ਮੈਰਿਜ ਹੋਈ ਹੈ ਤੇ ਨਾਲ ਦੀ ਨਾਲ ਰਜਿਸਟ੍ਰੇਸ਼ਨ ਹੋ ਗਈ ਹੈ। ਤਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਵਧਾਈਆਂ ਔਰ ਸਾਡੀ ਟੀਮ ਨੂੰ ਜਿਨ੍ਹਾਂ ਨੇ ਮੌਕਾ ਪਛਾਣਿਆ, ਇਹ ਸਰਵਿਸ ਡਿਲੀਵਰ ਕੀਤੀ, ਉਹਨਾਂ ਨੂੰ ਸ਼ਾਬਾਸ਼।
ਬਿਲਕੁਲ ਜੀ, ਡੀ ਸਾਹਿਬ ਵੱਲੋਂ ਉਹਨਾਂ ਲੋਕਾਂ ਨੂੰ ਵੀ ਸ਼ਾਬਾਸ਼ ਦਿੱਤੀ ਗਈ ਹੈ, ਪੂਰੀ ਟੀਮ ਨੂੰ ਸ਼ਾਬਾਸ਼ ਦਿੱਤੀ ਗਈ ਹੈ, ਕਿਉਂਕਿ ਉਹਨਾਂ ਨੂੰ ਮੌਕਾ ਜਿਹੜਾ ਹੈਗਾ ਸੰਭਾਲਿਆ ਔਰ 2 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਸਾਰਾ ਕੰਮ ਜਿਹੜਾ ਹੈਗਾ ਨਿਪਟ ਗਿਆ। ਇੱਕ ਪਾਸੇ ਵਿਆਹ ਤੇ ਨਾਲ ਦੀ ਨਾਲ ਸਰਟੀਫਿਕੇਟ। ਐਮਐਲਏ ਸਾਹਿਬ, ਅਚੰਭਾ ਜਿਹਾ ਲੱਗ ਰਿਹਾ ਹੈਗਾ ਕਿ ਪੰਜਾਬ ਸਰਕਾਰ ਦੇ ਵਿੱਚ ਇਦਾਂ ਦੇ ਕੰਮ ਵੀ ਹੋਣ ਲੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਡੇ ਪਿੰਡ ਸਿੰਘਾਂ ਵਾਲੇ ਵਿਖੇ ਅਸੀਂ ਕੈਂਪ ਲਗਾਇਆ ਹੈਗਾ ਔਰ ਇੱਥੇ ਅੱਜ ਸਾਡੇ ਮੋਗੇ ਦਾ ਹੀ ਇੱਕ ਕਪਲ ਜਿਹੜਾ ਹੈਗਾ, ਨਿਊਲੀ ਮੈਰਿਡ ਕਪਲ ਹੈ, ਇਹਨਾਂ ਦੇ ਆਨੰਦ ਕਾਰਜ ਹੋਏ ਆ ਔਰ ਰਜਿਸਟ੍ਰੇਸ਼ਨ ਹੋਈ ਹੈ, ਕਿਉਂਕਿ 3-3 4-4 ਮਹੀਨੇ ਲੱਗ ਜਾਂਦੇ ਆ ਮੈਰਿਜ ਕਰਵਾਉਣ ਤੋਂ ਬਾਅਦ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ। ਸੋ ਅੱਜ ਇਹਨਾਂ ਦੀ ਇੰਸਟੈਂਟਲੀ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ ਮੈਰਿਜ ਦੀ, ਸੋ ਕੰਗ੍ਰੈਚੁਲੇਸ਼ਨਸ ਇਹਨਾਂ ਨੂੰ, ਇਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਔਰ ਸਾਰੀ ਫੈਮਿਲੀ ਨੂੰ, ਔਰ ਹਮੇਸ਼ਾ ਸੁਖੀ ਰਵੇ ਇਹ ਕਪਲ। ਔਰ ਇਹ ਇੱਕ ਸਭ ਨੂੰ ਸੁਪਨਾ ਹੀ ਲੱਗ ਰਿਹਾ, ਕਿਉਂਕਿ ਬਜ਼ੁਰਗਾਂ ਦੇ ਨਾਲ ਬੀਬੀਆਂ ਨਾਲ ਗੱਲ ਕੀਤੀ, ਉਹ ਵੀ ਬੜੀਆਂ ਖੁਸ਼ ਆ, ਉਹਨਾਂ ਨੂੰ ਵੀ ਇੱਕ ਸੁਪਨਾ ਹੀ ਲੱਗ ਰਿਹਾ ਕਿ ਸਾਡੇ ਪਿੰਡ ਆ ਕੇ ਜਿਹੜੇ ਸਾਡੇ ਕੰਮ ਹੋ ਰਹੇ ਆ। ਸੋ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਪੰਜਾਬ, ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬੀਆਂ ਲਈ, ਸਾਡੇ ਲਈ ਇਹ ਸੁਵਿਧਾ ਦਿੱਤੀ ਹੈ। ਸੋ ਬਹੁਤ ਬਹੁਤ thank you.
SDM ਸਾਹਿਬ, ਬੜੀ ਖੁਸ਼ੀ ਲੱਗ ਰਹੀ ਸੀ ਕਿ ਜਦੋਂ ਤੁਸੀਂ ਸ਼ਗਨ ਦੀਆਂ ਰਸਮਾਂ ਅਦਾ ਕਰ ਰਹੇ ਸੀ।
ਜੀ, ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਸੀ, ਜਿਹੜੀ ਸਾਡਾ ਵੀ ਅੱਜ ਪਹਿਲਾ ਦਿਨ ਸੀਗਾ ਇਸ ਕੈਂਪ ਦਾ ਤੇ ਬਹੁਤ ਵਧੀਆ ਉਹਦਾ ਆਗਾਜ਼ ਹੋ ਗਿਆ ਇਹਨਾਂ ਦੇ ਆਉਣ ਦੇ ਨਾਲ। ਪਲੱਸ ਇਹਨਾਂ ਦੀ ਵੀ ਅੱਜ ਨਵੀਂ ਸ਼ੁਰੂਆਤ ਹੋਈ ਹੈ ਤੇ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਬੈਸਟ ਵਿਸ਼ਿਜ਼ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਪਿੰਡਾਂ 'ਚ ਜਗ੍ਹਾ ਜਗ੍ਹਾ ਤੇ ਇਦਾਂ ਦੇ ਕੈਂਪ ਲੱਗਣਗੇ ਤੇ ਪਲੀਜ਼ ਵੱਧ ਚੜ੍ਹ ਕੇ ਉਹ 'ਚ ਹਿੱਸਾ ਲਿਓ ਤੇ ਸਾਨੂੰ ਕਾਮਯਾਬ ਕਰਿਓ।
ਬਿਲਕੁਲ ਜੀ, ਪਿੰਡਾਂ ਵਾਸੀਆਂ ਨੂੰ ਵੀ ਅਪੀਲ ਕੀਤੀ ਗਈ ਹੈਗੀ ਐਸਡੀਐਮ ਸਾਹਿਬ ਵੱਲੋਂ ਕਿ ਜਿਹੜੇ ਇਹੋ ਜਿਹੇ ਕੈਂਪ ਲੱਗਦੇ ਨੇ ਉੱਥੇ ਵੱਧ ਚੜ੍ਹ ਕੇ ਤੁਸੀਂ ਪਹੁੰਚੋ ਔਰ 44 ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਉਹਦਾ ਲਾਭ ਲਵੋ। ਵਿਪਲਵ ਕਾਰਾ, ਮੋਗਾ।